ਆਪਣੇ ਸੇਵਕ ਕੀ ਆਪੇ ਰਾਖੈ, ਆਪੇ ਨਾਮ ਜਪਾਵੈ। ਆਪਣੇ ਸੇਵਕ ਕੀ ਆਪੇ ਰਾਖੈ, ਆਪੇ ਨਾਮ ਜਪਾਵੈ। ਉਹ ਜੋ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਤੇ ਸਤਿਗੁਰੂ ਆਪਣੇ ਸੇਵਕ ਦੀ ਆਪ ਪਤ ਰੱਖਦੇ ਨੇ ਤੇ ਆਪ ਹੀ ਨਾਮ ਜਪਾਉਂਦੇ ਨੇ, ਉਹ ਤੇ ਗੁਰਮੁਖੋ ਆਪਣੇ ਪਿਆਰੇ ਨੂੰ ਹੱਥ ਦੇ ਕੇ ਰੱਖ ਲੈਂਦੇ ਨੇ। ਹਾਥ ਦੇ ਰਾਖੇ ਕਰ ਆਪਣੇ ਸਦਾ ਸਦਾ ਰੰਗ ਮਾਨ। ਇਹ ਸਤਿਗੁਰੂ ਦੀ ਵਡਿਆਈ ਹੈ। ਜਦੋਂ ਕੋਈ ਉਹਦੇ ਚਰਨਾਂ ਨਾਲ ਮਨ ਕਰਕੇ ਜੁੜ ਜਾਂਦਾ ਹੈ, ਜਦੋਂ ਕੋਈ ਭਾਵਨਾ ਨਾਲ ਸਤਿਗੁਰੂ ਨੂੰ ਆਪਣਾ ਗੁਰੂ ਮੰਨ ਲੈਂਦਾ ਹੈ ਔਰ ਗੁਰੂ ਦੇ ਉਪਦੇਸ਼ ਨੂੰ ਕਮਾ ਲੈਂਦਾ ਹੈ ਨਾ, ਫਿਰ ਸਤਿਗੁਰੂ ਤੇ ਗੁਰਮੁਖੋ ਆਪਣੇ ਸੇਵਕ ਕੀ ਆਪੇ ਰਾਖੈ, ਆਪੇ ਨਾਮ ਜਪਾਵੈ। ਜਹ ਜਹ ਕਾਜ ਕਿਰਤ ਸੇਵਕ ਕੀ ਤਹਾਂ ਤਹਾਂ ਉਠ ਧਾਵੈ। ਸੇਵਕ ਕਉ ਨਿਕਟੀ ਹੋਏ ਦਿਖਾਵੈ। ਜੋ ਜੋ ਕਹੈ ਠਾਕੁਰ ਪਹਿ ਸੇਵਕ, ਉਹ ਤਤ ਕਾਲ ਹੋਏ ਆਵੈ। ਸਤਿਗੁਰੂ ਤੇ ਏਨੇ ਬਖਸ਼ੰਦ ਨੇ ਗੁਰਮੁਖੋ, ਕੋਈ ਗੁਰੂ ਨੂੰ ਆਪਣਾ ਗੁਰੂ ਤੇ ਮੰਨੇ, ਕੋਈ ਗੁਰੂ ਦੀ ਬਾਤ ਨੂੰ ਮੰਨ ਲੈ, ਗੁਰੂ ਦੇ ਉਪਦੇਸ਼ ਵਿੱਚ ਰਹਿਣਾ ਸਿੱਖ ਲੈ, ਗੁਰੂ ਦੀ ਆਗਿਆ ਵਿੱਚ, ਤੇ ਸਤਿਗੁਰੂ ਆਪਣਾ ਹੱਥ ਦੇ ਕੇ ਰੱਖ ਲੈਂਦੇ ਨੇ। ਅੱਜ ਸੰਸਾਰ ਦੇ ਅੰਦਰ ਦੁਨੀਆ ਦੁੱਖਾਂ ਨਾਲ ਭਰੀ ਪਈ ਏ ਤੇ ਗੁਰਮੁਖੋ ਜਿਸ ਵੇਲੇ ਇਤਿਹਾਸ ਵਿੱਚ ਜ਼ਿਕਰ ਆਉਂਦਾ ਹੈ, ਸਤਿਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਜਦੋਂ ਵਲੀ ਕੰਧਾਰੀ ਦੇ ਕੋਲ ਭਾਈ ਮਰਦਾਨੇ ਨੂੰ ਪਾਣੀ ਲੈਣ ਵਾਸਤੇ ਭੇਜਦੇ ਨੇ, ਜਿੰਨੇ ਗੁਰਮੁਖੋ ਪਾਣੀ ਦੇ ਚਸ਼ਮੇ ਉੱਪਰ, ਪਾਣੀ ਦੇ ਟੋਭੇ ਉੱਪਰ ਆਪਣਾ ਕਬਜ਼ਾ ਕੀਤਾ ਹੈ। ਜਦੋਂ ਭਾਈ ਮਰਦਾਨਾ ਜੀ ਪਾਣੀ ਲੈਣ ਗਏ ਨੇ ਤੇ ਉਹਨੇ ਵੇਖਿਆ ਵੀ ਇਹ ਤੇ ਕੋਈ ਓਪਰਾ ਆਦਮੀ ਹੈ। ਉਹ ਪੁੱਛਦਾ, ਤੇਰਾ ਗੁਰੂ ਕੌਣ? ਭਾਈ ਮਰਦਾਨਾ ਜੀ ਕਹਿਣ ਲੱਗੇ, ਸਤਿਗੁਰੂ ਗੁਰੂ ਨਾਨਕ ਦੇਵ ਜੀ। ਉਹਨੇ ਗੁਰਮੁਖੋ ਪਾਣੀ ਤੇ ਕੀ ਦੇਣਾ ਸੀ, ਇੰਨਾ ਕ੍ਰੋਧਿਤ ਹੋਇਆ ਵਲੀ ਕੰਧਾਰੀ, ਉਹਨੇ ਇੱਕ ਭਾਰੀ ਪੱਥਰ ਭਾਈ ਮਰਦਾਨੇ ਦੇ ਉੱਪਰ ਸੁੱਟਿਆ ਤੇ ਭਾਈ ਮਰਦਾਨਾ ਉਸ ਪੱਥਰ ਤੋਂ ਬਚਣ ਵਾਸਤੇ ਨਾ ਸੱਜੇ ਦੌੜਿਆ ਤੇ ਨਾ ਖੱਬੇ ਦੌੜਿਆ। ਹੁਣ ਪੱਥਰ ਉੱਪਰੋਂ ਸੁੱਟਿਆ, ਉਹਨੇ ਸਿੱਧਾ ਥੱਲੇ ਆਉਣਾ, ਧਰਤੀ ਤੇ ਡਿੱਗਣਾ। ਭਾਈ ਮਰਦਾਨਾ ਜੀ ਸੱਜੇ ਨੂੰ ਦੌੜ ਜਾਂਦੇ ਭੱਜ ਕੇ ਜਾਨ ਬਚਾ ਸਕਦੇ ਨੇ, ਭਾਈ ਮਰਦਾਨਾ ਜੀ ਖੱਬੇ ਚਲੇ ਜਾਂਦੇ ਤਾਂ ਜਾਨ ਬਚ ਸਕਦੀ, ਪਰ ਭਾਈ ਮਰਦਾਨਾ ਜੀ ਖੱਬੇ ਸੱਜੇ ਦੌੜਨ ਦੀ ਬਜਾਏ ਸਿੱਧਾ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਨੂੰ ਆ ਕੇ ਘੁੱਟ ਕੇ ਫੜ ਲਿਆ, ਦਾਤਾ ਵਲੀ ਕੰਧਾਰੀ ਨੇ ਭਾਰੀ ਪੱਥਰ ਉੱਪਰ ਸੁੱਟਿਆ ਤੇ ਆਪ ਜੀ ਬਚਾ ਲਓ। ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਉਸ ਪੱਥਰ ਨੂੰ ਗੁਰਮੁਖੋ ਆਪਣਾ ਹੱਥ ਦੇ ਕੇ ਤੇ ਰੋਕ ਦਿੱਤਾ, ਉਹ ਪੱਥਰ ਨੂੰ ਰੋਕ ਦਿੱਤਾ। ਭਾਈ ਮਰਦਾਨੇ ਨੂੰ ਬਚਾ ਲਿਆ ਹੱਥ ਦੇ ਕੇ। ਅੱਜ ਵੀ ਤੁਸੀਂ ਜਾਓ ਤੇ ਗੁਰਦੁਆਰਾ ਪੰਜਾ ਸਾਹਿਬ ਬਣਿਆ ਹੋਇਆ ਹੈ। ਕਹਿਣ ਤੋਂ ਭਾਵ ਸਾਖੀ ਤੋਂ ਕੁਝ ਸਿੱਖਿਆ ਲਈਦਾ, ਜੇ ਜੀਵਨ ਵਿੱਚ ਕਿਤੇ ਦੁੱਖਾਂ ਦਾ ਪਹਾੜ ਡੇਗੀ ਜਾਏ, ਜੇ ਜੀਵਨ ਵਿੱਚ ਦੁੱਖ ਹੀ ਆ ਜਾਣ ਚਾਰ ਚੁਫੇਰਿਓਂ, ਤੇ ਸਿੱਖਾ ਇੱਧਰ ਉੱਧਰ ਦੌੜਨ ਦੀ ਬਜਾਏ ਸਿੱਧਾ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਦੀ ਸ਼ਰਨ ਟੇਕ ਪਕੜ ਲਾ ਤੇ ਮਹਾਰਾਜ ਤੈਨੂੰ ਹੱਥ ਦੇ ਕੇ ਰੱਖ ਲੈਣਗੇ, ਉਹ ਤੇ ਤੈਨੂੰ ਤੱਤੀ ਵਾ ਵੀ ਨਹੀਂ ਲੱਗਣ ਦੇਣਗੇ। ਮਹਾਰਾਜ ਬਾਣੀ ਵਿੱਚ ਕਹਿੰਦੇ ਨੇ, ਜਾਂ ਕੋ ਮੁਸ਼ਕਲ ਅਤ ਬਣੇ ਢੋਈ ਕੋਏ ਨਾ ਦੇ, ਲਾਗੂ ਹੋਏ ਦੁਸ਼ਮਨਾ ਸਾਕ ਪੇ ਭੱਜ ਖਲੇ, ਭੱਜੈ ਸਭੋ ਆਸਰਾ ਚੁੱਕੈ ਸਭ ਅਸਰਾਓ, ਚਿਤ ਆਵੈ ਉਸ ਪਾਰ ਬ੍ਰਹਮ ਲੱਗੈ ਨਾ ਤੱਤੀ ਵਾਓ, ਸਾਹਿਬ ਨਿਤਾਣਿਆਂ ਕਾ ਤਾਨ। ਇਹ ਤੇ ਗੁਰਮੁਖੋ ਜਿਨ੍ਹਾਂ ਦਾ ਕੋਈ ਬਲ ਨਹੀਂ, ਜਿਨ੍ਹਾਂ ਕੋਲ ਕੋਈ ਤਾਕਤ ਨਹੀਂ, ਮੇਰਾ ਸਤਿਗੁਰੂ ਉਹਨਾਂ ਦੀ ਤਾਕਤ ਬਣ ਜਾਂਦਾ ਹੈ। ਕਿਤੇ ਭਾਵਨਾ ਬਣਾਓ ਗੁਰਸਿੱਖੋ, ਗੁਰੂ ਦੇ ਦੱਸੇ ਹੋਏ ਮਾਰਗ ਤੇ ਤੁਰ ਕੇ ਤਾਂ ਵੇਖੋ, ਗੁਰੂ ਤੁਹਾਨੂੰ ਤੱਤੀ ਵਾ ਨਹੀਂ ਲੱਗਣ ਦੇਗਾ। ਉੱਦਾਂ ਵੀ ਗੁਰਮੁਖੋ ਜੇ ਦੁਨਿਆਵੀ ਰਸਤੇ ਨੂੰ ਵੇਖੀਏ ਨਾ, ਤੇ ਜਦੋਂ ਗੁਰੂ ਨਾਨਕ ਦੇਵ ਜੀ ਦੁਨੀਆ ਅੰਦਰ ਵਿਚਰੇ ਨੇ, ਅੱਗੇ ਆਪ ਤੁਰੇ ਨੇ, ਪਿੱਛੇ ਭਾਈ ਬਾਲਾ ਤੇ ਮਰਦਾਨਾ ਜੀ। ਸਿੱਖਾ, ਕੱਲਾ ਗੁਰੂ ਨੇ ਤੈਨੂੰ ਮਾਰਗ ਦੱਸਿਆ ਹੀ ਨਹੀਂ, ਪਹਿਲੋਂ ਅੱਗੇ ਆਪ ਤੁਰੇ ਨੇ, ਪਿੱਛੇ ਪਿੱਛੇ ਤੂੰ ਤੁਰਦਾ ਰਹਿ। ਭੂਲੇ ਮਾਰਗ ਜਿਨਹਿ ਬਤਾਇਆ, ਐਸਾ ਗੁਰ ਵੱਡ ਭਾਗੀ ਪਾਇਆ। ਐਸਾ ਗੁਰੂ ਤੇ ਵੱਡਿਆਂ ਭਾਗਾਂ ਨਾਲ ਮਿਲਦਾ ਹੈ, ਜਿਹੜਾ ਭੁੱਲੇ ਹੋਏ ਭਟਕੇ ਹੋਏ ਨੂੰ ਰਸਤਾ ਮਾਰਗ ਦਿਖਾਏ। ਇਸ ਲਈ ਲੋੜ ਹੈ ਅੱਜ ਗੁਰਮੁਖੋ ਆਪਾਂ ਗੁਰੂ ਦੇ ਦਰ ਨੂੰ ਛੱਡ ਕੇ ਨਾ ਦੁਨੀਆ ਦੇ ਦਰ ਬਦਰਾਂ ਤੇ ਠੋਕਰਾਂ ਖਾ ਰਹੇ ਹਾਂ, ਗੁਰੂ ਨਾਲੋਂ ਟੁੱਟ ਗਏ ਹਾਂ, ਪ੍ਰਭੂ ਪਰਮਾਤਮਾ ਨਾਲੋਂ ਟੁੱਟ ਗਏ ਹਾਂ। ਇਸ ਕਰਕੇ ਦੁੱਖਾਂ ਵਿੱਚ ਇਹ ਨਿਮਾਣੀ ਜਿੰਦ ਘਿਰ ਚੁੱਕੀ ਏ। ਪਰਮੇਸ਼ਰ ਤੇ ਭੁੱਲਿਆਂ ਵਿਆਪਨ ਸਭੇ ਰੋਗ, ਵੇ ਮੁਖ ਹੋਏ RAM ਤੇ ਲੱਗਨ ਜਨਮ ਵਿਜੋਗ। ਲੋੜ ਹੈ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਜੁੜਨ ਦੀ। ਐਵੇਂ ਦੇਹ ਧਾਰੀ ਪਖੰਡੀਆਂ ਦੇ ਡੇਰਿਆਂ ਤੇ ਜਾ ਕੇ ਝੁਕਣ ਨਾਲੋਂ ਚੰਗਾ ਹੈ ਤੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਵਿੱਚ ਝੁਕ ਜਾ। ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਵਿੱਚ ਬੇਨਤੀ ਕਰ, ਮੇਲ ਲੈਹੋ ਦਇਆਲ ਢਹਿ ਪਏ ਦੁਆਰਿਆ, ਰੱਖ ਲੇਵੋ ਦੀਨ ਦਇਆਲ ਭ੍ਰਮਤ ਬਹੁ ਹਾਰਿਆ। ਤੇ ਫਿਰ ਉਹ ਵੀ ਕਿਰਪਾ ਕਰੇਗਾ, ਸ਼ਰਨ ਪਰੇ ਕੀ ਰਾਖ ਦਿਆਲਾ, ਨਾਨਕ ਤੁਮਰੇ ਬਾਲ ਗੋਪਾਲਾ। ਬੇਨਤੀ ਕਰ ਤੇ ਗੁਰਮੁਖੋ ਉਹ ਤੇ ਜਿਹੜਾ ਚਰਨਾਂ ਤੇ ਢਹਿ ਪੈਂਦਾ ਹੈ, ਉਹਨੂੰ ਗਲ ਵੀ ਲਾ ਲੈਂਦਾ ਹੈ।